ਇਹ ਅਫਗਾਨ ਜਿਨ੍ਹਾਂ ਨਾਲ ਲੜ ਗੋਰੇ ਵੀ ਅੱਜ ਥੱਕੇ, ਹਰੀ ਸਿੰਘ ਨਲੂਏ ਨੇ ਕੀਤਾ ਰਾਜ ਤੇ ਤੋੜੇ ਨੱਕੇ। ਇਹ ਅਫਗਾਨ ਜਾਂ ਕਹਿ ਲਓ ਤਾਲਿਬਾਨ ਵਾਲੇ ਜਿਹੜੇ ਅਫਗਾਨਿਸਤਾਨ ਦੇ ਵਿੱਚ ਇਸ ਵੇਲੇ ਰਹਿ ਰਹੇ ਆ, ਇਹਨਾਂ ਦਾ ਇਤਿਹਾਸ ਹੀ ਇਹ ਲੜਾਈਆਂ ਜੰਗਾਂ ਯੁੱਧਾਂ ਦੇ ਵਿੱਚ ਫਸੇ ਰਹਿੰਦੇ ਆ। ਹੁਣ ਜਿਹੜੀ ਇਹਨਾਂ ਦੀ ਲੜਾਈ ਇਸ ਵੇਲੇ ਬਹੁਤ ਹੀ ਭਖੀ ਹੋਈ ਆ ਪਾਕਿਸਤਾਨ ਦੇ ਨਾਲ। ਇਸ ਤਰ੍ਹਾਂ ਇੰਟਰਨੈਸ਼ਨਲ ਮੀਡੀਆ ਦੀਆਂ ਖਬਰਾਂ ਆ ਰਹੀਆਂ ਆ, ਇਹਨਾਂ ਦੀ ਜਿਹੜੀ ਲੜਾਈ ਹੈਗੀ ਆ ਇਹ ਆਲ ਆਊਟ ਵਾਰ ਵੀ ਹੋ ਸਕਦੀ ਆ। ਆਲ ਆਊਟ ਵਾਰ ਮਤਲਬ ਕੀ ਆ? ਇਹ ਆਰ ਪਾਰ ਦਾ ਨਤੀਜਾ ਵੀ ਹੋ ਸਕਦਾ ਹੈ, ਜਾਂ ਪਾਕਿਸਤਾਨ ਦਾ ਅਫਗਾਨਿਸਤਾਨ ਤੇ ਰਾਜ ਹੋ ਜੂ, ਜਾਂ ਅਫਗਾਨਿਸਤਾਨ ਦੇ ਜਿਹੜੇ ਤਾਲਿਬਾਨੀ ਹੈਗੇ ਆ ਉਹਨਾਂ ਦਾ ਪਾਕਿਸਤਾਨ ਤੇ ਰਾਜ ਹੋ ਜੂ। ਅੱਜ ਤੋਂ ਛੇ ਦਿਨ ਪਹਿਲਾਂ ਪਾਕਿਸਤਾਨ ਨੇ ਏਅਰ ਸਟ੍ਰਾਈਕ ਕਰ ਦਿੱਤੀ ਸੀਗੀ ਤਾਲਿਬਾਨ ਅਫਗਾਨਿਸਤਾਨ ਦੇ ਵਿੱਚ, ਜਿੱਥੇ ਉਹਨਾਂ ਨੂੰ ਲੱਗਦਾ ਸੀਗਾ ਕਿ ਤਹਿਰੀਕ ਏ ਤਾਲਿਬਾਨ ਤੇ ਜਿਹੜੇ ਅੱਤਵਾਦੀ ਆ ਤੇ ਉਹ ਲੁਕੇ ਹੋਏ ਆ ਉੱਥੇ, ਉਹਨਾਂ ਦੇ ਉੱਤੇ, ਜਿੱਥੇ ਇਹਨਾਂ ਨੇ ਛਿਆਲੀ ਜਿਹੜੇ ਲੋਕ ਸੀਗੇ ਉਹ ਮਾਰ ਦਿੱਤੇ ਸੀਗੇ। ਜਦ ਕਿ ਜਿਹੜੇ ਅਫਗਾਨਿਸਤਾਨ ਜਾਂ ਤਾਲਿਬਾਨ ਵਾਲੇ ਕਹਿ ਰਹੇ ਆ ਜਿਹੜੇ ਇਹ ਛਿਆਲੀ ਇਹਨਾਂ ਨੇ ਮਾਰਿਆ ਇਹ ਅੱਤਵਾਦੀ ਕਹਿ ਰਹੇ ਆ, ਇਹ ਅੱਤਵਾਦੀ ਨਹੀਂ ਸੀਗੇ, ਇਹ ਉੱਥੋਂ ਦੇ ਜਿਹੜੇ ਲੋਕਲ ਲੋਕ ਸੀਗੇ, ਉਹਦੇ ਵਿੱਚ ਬੱਚੇ ਵੀ ਸੀਗੇ ਤੇ ਔਰਤਾਂ ਸੀਗੀਆਂ, ਉਹ ਇਹਨਾਂ ਨੇ ਮਾਰਿਆ। ਇਸ ਏਅਰ ਸਟ੍ਰਾਈਕ ਦੇ ਖਿਲਾਫ ਜਿਹੜੇ ਤਾਲਿਬਾਨ ਅਫਗਾਨਿਸਤਾਨ ਵਾਲੇ ਆ ਉਹਨਾਂ ਨੇ ਵੀ ਹਮਲਾ ਕੀਤਾ ਪਾਕਿਸਤਾਨ ਦੇ ਉੱਤੇ ਤੇ ਉਹਨਾਂ ਦੇ ਜਿਹੜੇ ਉੱਨੀ ਜਿਹੜੇ ਹੈਗੇ ਆ ਇਹ ਇਹ ਸੈਨਿਕ ਇਹਨਾਂ ਨੇ ਮਾਰ ਦਿੱਤੇ ਆ। ਸੋ ਇਸ ਤਰ੍ਹਾਂ ਇਹਨਾਂ ਦੇ ਵਿੱਚ ਇਹ ਕਲੈਸ਼ ਬਹੁਤ ਵੱਧ ਚੁੱਕਿਆ ਹੈ ਇਸ ਵੇਲੇ। ਇਹ ਕਿਉਂ ਕਲੈਸ਼ ਇਹਨਾਂ ਦੇ ਵਿੱਚ ਇੰਨਾ ਵਧਿਆ, ਉਹ ਸਾਰੇ ਮਸਲਿਆਂ ਤੇ ਵੀ ਗੱਲ ਕਰਾਂਗੇ। ਇਹਦੇ ਹੀ ਵਿੱਚ ਜਿਹੜੇ ਸਿੱਖ ਕਿੱਥੋਂ ਆ ਜਾਂਦੇ ਆ? ਇਸੇ ਹੀ ਲੜਾਈ ਦੇ ਵਿੱਚ ਤਾਲਿਬਾਨ ਦਾ ਇੱਕ ਸੈਨਿਕ ਅਧਿਕਾਰੀ ਇਹ ਟਵੀਟ ਕਰ ਦਿੰਦਾ ਉੱਨੀ ਸੌ ਇਕਹੱਤਰ ਦੀ ਫੋਟੋ ਪਾ ਕੇ, ਜਿਹਦੇ ਵਿੱਚ ਜਗਜੀਤ ਸਿੰਘ ਅਰੋੜਾ ਲੈਫਟੀਨੈਂਟ ਜਨਰਲ ਇੰਡੀਆ ਦੇ ਉਹ ਸਾਈਨ ਕਰਾ ਰਿਹਾ, ਜਿਹਦੇ ਵਿੱਚ ਪਾਕਿਸਤਾਨ ਨੇ ਉੱਥੇ ਸਰੈਂਡਰ ਕਰ ਦਿੱਤਾ ਸੀਗਾ ਤੇ ਉਹਨੇ ਕਿਹਾ ਕਿ ਇਹ ਤੁਸੀਂ ਪਹਿਲਾਂ ਵੀ ਕਰ ਚੁੱਕੇ ਆ, ਇਹ ਤੁਹਾਡੇ ਕੋਲ ਸਿੱਖਾਂ ਨੇ ਕਰਵਾਇਆ ਸੀ, ਹੁਣ ਸਾਡੀ ਵਾਰੀ ਆ, ਅਸੀਂ ਵੀ ਤੁਹਾਡੇ ਕੋਲ ਕਰਵਾ ਸਕਦੇ ਆ। ਵੈਸੇ ਇਹ ਟਵੀਟ ਤੇ ਇਹ ਫੋਟੋ ਇਸ ਬੰਦੇ ਨੇ ਅੱਜ ਤੋਂ ਸਾਲ ਪਹਿਲਾਂ ਵੀ ਸ਼ੇਅਰ ਕੀਤੀ ਸੀਗੀ, ਪਰ ਇਹ ਜਿੱਦਣ ਹੁਣ ਤਾਜ਼ਾ ਹਮਲਾ ਇਹਨਾਂ ਨੇ ਕੀਤਾ ਪਾਕਿਸਤਾਨ ਵਾਲਿਆਂ ਨੇ, ਉਹਨੇ ਦੁਬਾਰਾ ਸ਼ੇਅਰ ਕੀਤੀ ਆ। ਇਸ ਫੋਟੋ ਬਾਰੇ ਵੀ ਥੋੜੀ ਜਿਹੀ ਗੱਲ ਕਰ ਲੈਂਦੇ ਆ। ਇਹ ਆ ਉੱਨੀ ਸੌ ਇਕਹੱਤਰ ਪਾਕਿਸਤਾਨ ਫੌਜ ਦੇ ਏ ਏ ਕੇ ਨਿਜ਼ਾਮੀ ਤੇ ਇਹ ਆਪਣੇ ਲੈਫਟੀਨੈਂਟ ਜਨਰਲ। ਇਹ ਜਿਹੜੀ ਜਦੋਂ ਜੰਗ ਹੋਈ ਸੀ ਇਹਦੇ ਵਿੱਚ ਇਹਨਾਂ ਨੇ ਸਰੈਂਡਰ ਕਰਾਇਆ ਸੀ ਪਾਕਿਸਤਾਨੀ ਫੌਜ ਤੋਂ। ਪਰ ਇੱਕ ਬਹੁਤ ਮਹੱਤਵਪੂਰਨ ਗੱਲ ਇੱਥੇ ਮੈਂ ਦੱਸਣੀ ਚਾਹੁੰਦਾ, ਇਹ ਜਿਹੜੀ ਲੜਾਈ ਹੋਈ ਸੀਗੀ ਇਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਯੋਗਦਾਨ ਸੀਗਾ ਇੱਕ ਜਨਰਲ ਸੁਬੇਗ ਸਿੰਘ ਹੁਣਾਂ ਦਾ ਸੀਗਾ। ਇਹ ਤੁਸੀਂ ਇਸ ਫੋਟੋ ਦੇ ਵਿੱਚ ਵੀ ਦੇਖ ਸਕਦੇ ਆ, ਇਹ ਪਟਕਾ ਬੰਨ ਕੇ ਖੜੇ ਹੋਏ ਇਹ ਜਨਰਲ ਸੁਬੇਗ ਸਿੰਘ ਸੀਗੇ, ਜਿਨ੍ਹਾਂ ਨੇ ਸੰਤ ਭਿੰਡਰਾਂ ਵਾਲਿਆਂ ਦੇ ਨਾਲ ਹਰਮੰਦਰ ਸਾਹਿਬ ਦੇ ਵਿੱਚ ਜਦੋਂ ਅਟੈਕ ਹੋਇਆ ਸੀਗਾ ਉੱਥੇ ਸ਼ਹੀਦ ਹੋਏ ਸੀਗੇ ਤੇ ਇਹਨਾਂ ਦਾ ਬਹੁਤ ਮਹੱਤਵਪੂਰਨ ਯੋਗਦਾਨ ਸੀਗਾ। ਇਹਨਾਂ ਨੇ ਇੱਥੇ ਸੀਕ੍ਰੇਟ ਮਿਸ਼ਨ ਚਲਾ ਕੇ ਇਹ ਸਾਰੇ ਪ੍ਰੋਗਰਾਮ ਨੂੰ ਅੰਜਾਮ ਦਿੱਤਾ ਸੀਗਾ। ਤੇ ਇੱਥੇ ਇਹ ਪਾਕਿਸਤਾਨੀ ਜਨਰਲ ਇਹ ਸਰੈਂਡਰ ਜਦੋਂ ਹੋਇਆ ਸੀਗਾ, ਇਹ ਉਸ ਸਮੇਂ ਦੀ ਹੀ ਫੋਟੋ ਆ, ਉਦੋਂ ਕਹਿ ਰਿਹਾ ਸੀਗਾ ਇਹ ਜਨਰਲ ਸੁਬੇਗ ਸਿੰਘ ਨੂੰ ਕਿ ਤੇਰੇ ਕਰਕੇ, ਤੇਰੀ ਪਲੈਨਿੰਗ ਕਰਕੇ ਇਹ ਸਰਦਾਰ ਅਸੀਂ ਹਾਰ ਗਏ ਆ। ਇਹ ਨਿਜ਼ਾਮੀ ਨੇ ਜਿਹੜੀ ਆਪਣੀ ਬੁੱਕ ਲਿਖੀ ਸੀ ਉਹਦੇ ਵਿੱਚ ਵੀ ਲਿਖਿਆ ਸੀ। ਵਾਪਸ ਪਾਕਿਸਤਾਨ ਤੇ ਅਫਗਾਨਿਸਤਾਨ ਜਾਂ ਤਾਲਿਬਾਨ ਵਾਲੇ ਮਸਲੇ ਤੇ ਆ ਜਾਂਦੇ ਆ। ਪਾਕਿਸਤਾਨ ਤੇ ਅਫਗਾਨਿਸਤਾਨ ਦੀ ਬਾਰਡਰ ਲਾਈਨ ਹੈਗੀ ਆ ਤੇ ਆ ਜਿਹੜਾ ਗ੍ਰੀਨ ਏਰੀਆ ਦੱਸਿਆ ਜਾ ਰਿਹਾ ਇਹਦੇ ਵਿੱਚ ਜਿਹੜੀ ਹੈਗੀ ਆ ਇਹ ਪਸ਼ਤੂਨ ਪੋਪੂਲੇਸ਼ਨ ਆ।
ਜਿੱਦਾਂ ਕਿ ਇਹ ਇਹਨਾਂ ਦਾ ਇੱਕ ਸੱਭਿਆਚਾਰ ਆ, ਇਹਨਾਂ ਦੀ ਇਹ ਪਸ਼ਤੂਨ ਪੋਪੂਲੇਸ਼ਨ ਆ, ਇਹ ਸਾਰੇ ਅੱਧੇ ਅਫਗਾਨਿਸਤਾਨ ਦੇ ਵਿੱਚ ਵੀ ਬਹੁਤ ਫੈਲੀ ਹੋਈ ਆ ਤੇ ਇਹ ਜਿਹੜਾ ਪਾਕਿਸਤਾਨ ਦੇ ਅਫਗਾਨਿਸਤਾਨ ਦਾ ਬਾਰਡਰ ਆ, ਇਹਦੇ ਉੱਤੇ ਲਗਭਗ ਲਗਭਗ ਇਹੀ ਲੋਕ ਹੀ ਹੈਗੇ ਆ ਜਿਹੜੇ ਰਹਿ ਰਹੇ ਆ। ਨੌਂ ਗਿਆਰਾਂ ਦੇ ਸਮੇਂ ਜਦੋਂ ਅਮਰੀਕਾ ਦੇ ਉੱਤੇ ਹਮਲਾ ਹੋਇਆ ਸੀ ਤੇ ਉਹਨਾਂ ਦੇ ਵਰਲਡ ਟਰੇਡ ਸੈਂਟਰ ਢਾਹ ਦਿੱਤੇ ਗਏ ਸੀਗੇ ਤੇ ਅਮਰੀਕਾ ਨੇ ਅਫਗਾਨਿਸਤਾਨ ਦੇ ਉੱਤੇ ਹਮਲਾ ਕਰ ਦਿੱਤਾ ਸੀ ਆ ਕੇ, ਤਾਂ ਬਹੁਤ ਸਾਰੇ ਜਿਹੜੇ ਇਹ ਤਾਲਿਬਾਨੀ ਸੀਗੇ ਉੱਥੋਂ ਇਹ ਪਸ਼ਤੂਨ ਜਿਹੜੀ ਇਹ ਪਾਪੂਲੇਸ਼ਨ ਹੈ ਇਹਨੂੰ ਬਿਲੋਂਗ ਕਰਦੇ ਸੀਗੇ ਤੇ ਉਹ ਨੱਠ ਕੇ ਜਿਹੜੇ ਇੱਥੇ ਪਾਕਿਸਤਾਨ ਦੇ ਵਿੱਚ ਵੀ ਆ ਗਏ ਸੀਗੇ। ਤੇ ਇਹ ਜਿਹੜਾ ਬਾਰਡਰ ਹੈ, ਇਹਦੇ ਵਿੱਚ ਕੋਈ ਵੀ ਜਿਹੜੀ ਇਹ ਲਾਈਨ ਜਾਂ ਕਹਿ ਲਓ ਕਿ ਇੱਕ ਬਾਰਡਰ ਨਾਪਿਆ ਨਹੀਂ ਗਿਆ ਅਫਗਾਨਿਸਤਾਨ ਤੇ ਪਾਕਿਸਤਾਨ ਨਾਲ ਕਿ ਇੱਥੋਂ ਤੱਕ ਤੁਹਾਡਾ ਏਰੀਆ ਜਾਂ ਸਾਡਾ ਏਰੀਆ। ਹਾਂ, ਕਦੀ ਨਾ ਕਦੀ ਜਿੱਦਾਂ ਜਿਹਦਾ ਅਧਿਕਾਰ ਆ ਉਸ ਹਿਸਾਬ ਨਾਲ ਉਹ ਤੇ ਰਾਜ ਕਰੀ ਜਾ ਰਿਹਾ। ਸੋ ਇਹ ਇਸ ਏਰੀਏ ਦੇ ਵਿੱਚ ਇਹ ਪਾਪੂਲੇਸ਼ਨ ਰਹਿੰਦੀ ਹੈ ਤੇ ਤਾਲਿਬਾਨ ਵਾਲੇ ਜਿਹੜੇ ਸੀਗੇ, ਇਹ ਹੁਣ ਜਦੋਂ ਅਮਰੀਕਾ ਵਾਲੇ ਇੱਥੋਂ ਗਏ ਆ ਤੇ ਇਹਨਾਂ ਤਾਲਿਬਾਨ ਵਾਲਿਆਂ ਦਾ ਜਿਹੜਾ ਪੂਰਾ ਰਾਜ ਹੋ ਗਿਆ। ਤੇ ਜਿਹੜੀ ਇੱਧਰ ਵੀ ਪਾਪੂਲੇਸ਼ਨ ਸੀਗੀ, ਜਿਹੜੇ ਕਿ ਆਪਣੇ ਆਪ ਨੂੰ ਟੀ ਟੀ ਪੀ ਕਹਿੰਦੇ ਆ, ਤਹਿਰੀਕ ਏ ਤਾਲਿਬਾਨ ਪਾਕਿਸਤਾਨ ਕਹਿੰਦੇ ਆ, ਤੇ ਜਿਹੜੀ ਤਹਿਰੀਕ ਏ ਤਾਲਿਬਾਨ ਵਾਲੇ ਆ ਉਹ ਇਸ ਵੇਲੇ ਇੱਥੇ ਰਾਜ ਕਰ ਰਹੇ ਆ। ਤੁਸੀਂ ਸਮਝ ਗਏ ਗੱਲ? ਇਹ ਦੋ ਹੀ ਆਪਣੇ ਆਪ ਨੂੰ ਇਕੱਠੇ ਹੀ ਸਮਝਦੇ ਆ। ਤੇ ਜਿਹੜੇ ਇਹ ਵਾਲੇ ਏਰੀਏ ਆ ਪਾਕਿਸਤਾਨ ਦੇ, ਇੱਥੇ ਜਿਹੜੀ ਪਾਕਿਸਤਾਨ ਦੀ ਆਰਮੀ ਆ ਉਹਨਾਂ ਦਾ ਰਾਜ ਘੱਟ ਚੱਲਦਾ ਹੈ ਤੇ ਜਿਹੜੇ ਇਹ ਤਹਿਰੀਕ ਤਾਲਿਬਾਨ ਵਾਲੇ ਪਾਕਿਸਤਾਨ ਵਾਲੇ ਲੋਕ ਹੈਗੇ ਆ, ਇਹਨਾਂ ਦਾ ਆਪਣਾ ਰਾਜ ਚੱਲਦਾ, ਇਹਨਾਂ ਦੀ ਆਪਣੀ ਸਰਕਾਰ ਚੱਲਦੀ ਆ। ਤੇ ਇੱਥੇ ਇਹਨਾਂ ਦੇ ਆਪਣੇ ਹੀ ਸ਼ਰੀਆ ਕਾਨੂੰਨ ਜਿਹੜੇ ਹੈਗੇ ਆ, ਇਹਨਾਂ ਦੇ ਜਿਹੜੇ ਇੱਥੇ ਕਸਬੇ ਆ ਉਹਨਾਂ ਦੇ ਵਿੱਚ ਲਾਗੂ ਆ। ਹਥਿਆਰ ਵਗੈਰਾ ਇਸ ਏਰੀਏ ਦੇ ਵਿੱਚ ਬਹੁਤ ਬਣਦੇ ਆ। ਸੋ ਇਸ ਹਿਸਾਬ ਦੇ ਨਾਲ ਜਿਹੜੇ ਪਾਕਿਸਤਾਨ ਵਾਲੀ ਜਿਹੜੀ ਆਰਮੀ ਹੈਗੀ ਆ, ਇਹਨਾਂ ਦਾ ਕਲੈਸ਼ ਆਪਸ ਦੇ ਵਿੱਚ ਹੁੰਦਾ ਰਹਿੰਦਾ ਆ। ਤੇ ਇਹ ਵਾਲੇ ਲੋਕ ਜਿਹੜੇ ਹੈਗੇ ਆ, ਜਿੰਨੇ ਵੀ ਟੈਰਰ ਅਟੈਕ ਹੁੰਦੇ ਆ ਪਾਕਿਸਤਾਨ ਦੇ ਵਿੱਚ ਵੀ, ਇਹ ਤਹਿਰੀਕ ਜਿਹੜੇ ਪਾਕਿਸਤਾਨ ਵਾਲੇ ਆ ਹੈਗੇ ਆ, ਜਿਹੜੇ ਤਹਿਰੀਕ ਇਹ ਤਾਲਿਬਾਨ, ਯਾਨੀ ਕਿ ਉਹ ਪਾਕਿਸਤਾਨ ਦੇ ਵਿੱਚ ਰਹਿੰਦੇ ਜਿਹੜੇ, ਉਹੀ ਆਪਣਾ ਜਿੰਮਾ ਲੈਂਦੇ ਰਹਿੰਦੇ ਆ। ਤੇ ਇਹ ਪਾਕਿਸਤਾਨ ਦੇ ਵਿੱਚ ਵੀ ਜਿਹੜੀ ਇਹਨਾਂ ਦਾ ਏਜੰਡਾ ਹੈ ਕਿ ਅਸੀਂ ਆਪਣੀ ਸਰਕਾਰ ਬਣਾਵਾਂਗੇ। ਸੋ ਇਹ ਜਿਹੜੇ ਪਾਕਿਸਤਾਨ ਦੇ ਵਿੱਚ ਚਾਈਨਾ ਦੇ ਜਿਹੜੇ ਇਸ ਵੇਲੇ ਪ੍ਰੋਜੈਕਟ ਚੱਲ ਰਿਹਾ, ਜਿੱਦਾਂ ਬੀ ਆਰ ਆਈ ਚੱਲ ਰਿਹਾ ਜਾਂ ਹੋਰ ਕੋਰੀਡੋਰ ਉੱਥੇ ਬਣਾ ਰਿਹਾ, ਚਾਈਨਾ ਵਾਲੇ ਉੱਥੋਂ ਆਪਣਾ ਕੋਈ ਇੰਜੀਨੀਅਰ ਵਗੈਰਾ ਭੇਜਦੇ ਆ ਤੇ ਇਹ ਉਹਨੂੰ ਮਨੁੱਖੀ ਬੰਬ ਬਣਾ ਬਣਾ ਕੇ ਇਹ ਟੀ ਟੀ ਪੀ ਵਾਲੇ ਉਡਾ ਸਿੱਟਦੇ ਸੀਗੇ। ਇਸ ਲਈ ਜਿਹੜੀ ਹੁਣ ਇਹ ਪਾਕਿਸਤਾਨ ਦੇ ਉੱਤੇ ਵੀ ਇੱਕ ਪੂਰਾ ਪ੍ਰੈਸ਼ਰ ਬਣਿਆ ਹੋਇਆ ਸੀ ਚਾਈਨਾ ਵੱਲੋਂ ਵੀ ਕਿ ਸਾਡੇ ਬੰਦੇ ਇੱਥੇ ਮਰ ਰਹੇ ਆ, ਤੁਸੀਂ ਕੁਝ ਕਰਦੇ ਨਹੀਂਗੇ। ਇਸ ਲਈ ਉਹਨਾਂ ਨੇ ਪਹਿਲਾਂ ਵੀ ਇਹਨਾਂ ਤੇ ਇਹ ਸਟ੍ਰਾਈਕ ਕਾਫੀ ਕੀਤੀ, ਪਰ ਹੁਣ ਉਹਨਾਂ ਨੇ ਜਿਹੜੇ ਇਹਨਾਂ ਦੇ ਇਸ ਵਾਲੇ ਏਰੀਏ ਦੇ ਵਿੱਚ ਜਾ ਕੇ, ਜਾਣੀ ਕਿ ਤਾਲਿਬਾਨ, ਜਾਣੀ ਕਿ ਅਫਗਾਨਿਸਤਾਨ ਦੇ ਵਿੱਚ ਜਾ ਕੇ ਜਿਹੜੀ ਉਹ ਇਹ ਸਟ੍ਰਾਈਕ ਕੀਤੀ, ਜਿਹਦੇ ਨਾਲ ਅਫਗਾਨਿਸਤਾਨ ਵਾਲੇ ਹੁਣ ਥੋੜਾ ਖਿਝ ਗਏ। ਕਹਿੰਦੇ ਆ ਜਾਓ ਫਿਰ, ਅਸੀਂ ਤਾਂ ਅੱਗੇ ਤਿਆਰੀ ਬੈਠੇ ਹਾਂ, ਇੰਨੇ ਸਾਲਾਂ ਤੋਂ ਲੜਦੇ ਆ ਰਹੇ ਹਾਂ। ਜੇ ਮੈਂ ਤੁਹਾਨੂੰ ਇਤਿਹਾਸ ਦੱਸਦਾ ਅਫਗਾਨਿਸਤਾਨ ਵਾਲਿਆਂ ਦਾ, ਤਾਂ ਮਹਿਮੂਦ ਗਜ਼ਨਵੀ, ਜਿਹਨੇ ਸੋਮਨਾਥ ਦਾ ਮੰਦਿਰ ਵੀ ਲੁੱਟਿਆ ਸੀ, ਉਹ ਵੀ ਅਫਗਾਨਿਸਤਾਨ ਤੋਂ ਸੀਗਾ। ਤੇ ਜੇ ਕਹਦਾ ਅਬਦਾਲੀ, ਉਹ ਵੀ ਅਫਗਾਨਿਸਤਾਨ ਤੋਂ ਹੀ ਸੀਗਾ। ਬਸ ਇਹਨੂੰ ਇੱਕ ਹੀ ਸਰਦਾਰ ਹਰੀ ਸਿੰਘ ਨਲੂਏ ਨੇ ਨੱਕਾ ਲਾਇਆ ਸੀ ਅਫਗਾਨਿਸਤਾਨ ਨੂੰ ਤੇ ਇੱਥੇ ਰਾਜ ਕੀਤਾ ਸੀ। ਇਸ ਲਈ ਅੱਜ ਵੀ ਇੱਥੋਂ ਦੇ ਲੋਕ ਜਿਹੜੇ ਹੈਗੇ ਆ ਮੰਨਦੇ ਆ।
ਬਾਕੀ ਜੇਕਰ ਗੱਲ ਕੀਤੀ ਜਾਵੇ ਇਹਨਾਂ ਦੀ ਜਿਹੜੀ ਫੌਜੀ ਤਾਕਤ ਹੈਗੀ ਆ ਪਾਕਿਸਤਾਨ ਤੇ ਅਫ਼ਗ਼ਾਨਿਸਤਾਨ ਦੀ, ਤਾਂ ਉਹਦੇ ਵਿੱਚ ਕੋਈ ਸੰਦੇਹ ਨਹੀਂਗਾ ਕਿ ਪਾਕਿਸਤਾਨ ਕੋਲ ਵਧੀਆ ਇੱਕ ਫੌਜ ਹੈਗੀ ਆ, ਉਹਨਾਂ ਕੋਲ ਹਵਾਈ ਸੈਨਾ ਹੈਗੀ ਆ, ਉਹਨਾਂ ਕੋਲ ਜਿਹੜੇ ਹਥਿਆਰ ਆ ਉਹ ਵਧੀਆ ਹੋ ਸਕਦੇ ਆ। ਪਰ ਜਿਹੜੇ ਇਹ ਤਾਲਿਬਾਨੀ ਹੈਗੇ ਆ, ਇਹਨਾਂ ਕੋਲ ਜਿਹੜਾ ਲੜਾਈ ਮੈਦਾਨ ਤੇ ਲੜਨ ਦਾ ਜੋ ਐਕਸਪੀਰੀਅੰਸ ਆ, ਉਹ ਮੈਨੂੰ ਲੱਗਦਾ ਇਸ ਖਿੱਤੇ ਦੇ ਵਿੱਚ ਕਿਸੇ ਦੇ ਕੋਲ ਵੀ ਨਹੀਂ ਹੋਣਾ ਹੈਗਾ। ਇਹ ਜਿਹੜਾ ਏਸ਼ੀਆ ਦਾ ਇਹ ਪੂਰਾ ਖਿੱਤਾ ਹੈਗਾ, ਕਿਉਂਕਿ ਇਹ ਅੱਜ ਦੇ ਨਹੀਂ, ਸਦੀਆਂ ਤੋਂ ਹੀ ਇਹ ਲੜਾਈ ਜੰਗਾਂ ਯੁੱਧਾਂ 'ਚ ਚੱਲਦੇ ਹੀ ਆ ਰਿਹਾ। ਤੇ ਹੁਣੇ ਹੀ ਲੇਟੈਸਟ ਹਾਲੇ ਇਹ ਅਮਰੀਕਾ ਵਾਲੇ ਵੀ ਇਹਨਾਂ ਨੇ ਇੱਥੋਂ ਨਿਕਲ ਗਏ ਉਹ, ਜਾਂ ਕਹਿ ਲਓ ਥੱਕ ਹਾਰ ਕੇ ਨਿਕਲ ਗਏ, ਜਾਂ ਉਹ ਛੱਡ ਕੇ ਚਲੇ ਗਏ, ਜਾਂ ਇਹਨਾਂ ਨੇ ਦੜਾਤੇ, ਜੋ ਮਰਜ਼ੀ ਸਮਝ ਲਓ। ਮਤਲਬ ਕਿ ਇਹਨਾਂ ਦਾ ਜਿਹੜਾ ਐਕਸਪੀਰੀਅੰਸ ਹੈਗਾ ਮੈਦਾਨੀ ਲੜਾਈ ਲੜਨ ਦੇ ਵਿੱਚ ਵਾਧੂ ਆ। ਤੇ ਹੁਣ ਜਿਹੜੀ ਇਹਨਾਂ ਦੀ ਲੇਟੈਸਟ ਇਹ ਨਿਊਜ਼ ਆ ਰਹੀ ਆ, ਤੇ ਜਿਹੜੇ ਇਹਨਾਂ ਦੇ ਕਈ ਬਾਰਡਰ ਹੈਗੇ ਆ, ਉਹਨਾਂ ਦੇ ਉੱਤੇ ਅਫ਼ਗ਼ਾਨਿਸਤਾਨ ਦੇ ਜਿਹੜੇ ਇਹ ਲੜਾਕੇ ਤਾਲਿਬਾਨੀ ਹੈਗੇ ਆ, ਇਹ ਪਾਕਿਸਤਾਨ ਦੇ ਅੰਦਰ ਵੜ ਕੇ ਜਾਣੀ ਕਿ ਇਸ ਵੇਲੇ ਲੜ ਰਹੇ ਆ, ਤੇ ਉਹਨਾਂ ਦੇ ਜਿਹੜੇ ਕਈ ਸੈਨਿਕ ਹੈਗੇ ਆ ਪਾਕਿਸਤਾਨ ਦੇ, ਇਹਨਾਂ ਨੇ ਮਾਰ ਵੀ ਦਿੱਤੇ ਆ। ਇੱਕ ਇਹਨਾਂ ਨੂੰ ਫਾਇਦਾ ਇਹ ਵੀ ਹੋ ਰਿਹਾ ਕਿ ਜਿਹੜੇ ਇਹ ਟੀ ਟੀ ਪੀ ਦੇ ਜਿਹੜੇ ਮੈਂਬਰ ਹੈਗੇ ਆ, ਇਹ ਤਹਿਰੀਕ ਇਹ ਤਾਲਿਬਾਨ ਜਿਹੜੇ ਪਾਕਿਸਤਾਨ ਵਾਲੇ ਆਪਣੇ ਆਪ ਨੂੰ ਕਹਾਉਂਦੇ ਆ, ਉਹ ਪਾਕਿਸਤਾਨ ਦੇ ਜਿਹੜੇ ਅੰਦਰਲੇ ਜਿਹੜੇ ਇਲਾਕੇ ਹੈਗੇ ਆ ਉਹਨਾਂ ਦੇ ਵਿੱਚ ਵੀ ਬੈਠੇ ਹੋਏ ਆ, ਤੇ ਉਹ ਉੱਥੋਂ ਵੀ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਆ, ਜਿਹਦੀ ਵਜ੍ਹਾ ਕਰਕੇ ਜਿਹੜਾ ਪਾਕਿਸਤਾਨ ਨੂੰ ਇਸ ਵੇਲੇ ਦੋਹਰੀ ਮਾਰ ਇੱਕ ਤਰ੍ਹਾਂ ਨਾਲ ਪੈ ਰਹੀ ਆ। ਕਿ ਬਾਕੀ ਇਹ ਉਹੀ ਤਾਲਿਬਾਨੀ ਹੈਗੇ ਆ ਜਿਨ੍ਹਾਂ ਨੂੰ ਸਾਰਾ ਮੀਡੀਆ, ਸਾਰਾ ਵਰਲਡ ਪਹਿਲਾਂ ਇਹ ਅੱਤਵਾਦੀ ਕਹਿੰਦਾ ਹੁੰਦਾ ਸੀਗਾ। ਫਿਰ ਇਹਨਾਂ ਦੀ ਆਪਣੀ ਉੱਥੇ ਸਰਕਾਰ ਬਣ ਗਈ, ਤਾਂ ਪਹਿਲਾਂ ਪਹਿਲਾਂ ਕਈ ਦੇਸ਼ਾਂ ਨੇ ਇਹਨਾਂ ਦੀ ਸਰਕਾਰ ਨੂੰ ਮਾਨਤਾ ਨਹੀਂ ਦਿੱਤੀ। ਇੰਡੀਆ ਦੇ ਵਿੱਚ ਵੀ ਇਹਨਾਂ ਨੂੰ ਅੱਤਵਾਦੀ, ਪਹਿਲਾਂ ਜਦੋਂ ਸੀਗੇ ਤਾਲਿਬਾਨ ਦਾ ਰੌਲਾ ਸੀਗਾ, ਸਾਰੇ ਨਿਊਜ਼ ਚੈਨਲ ਕਹਿੰਦੇ ਸੀ ਅੱਤਵਾਦੀ ਆ ਜੀ, ਇਹ ਬੜੇ ਖਤਰਨਾਕ ਆ, ਤੇ ਪੂਰੇ ਵਰਲਡ ਦੇ ਵਿੱਚ ਵੀ ਇੱਦਾਂ ਹੀ ਇਹਨਾਂ ਦੇ ਖਿਲਾਫ ਕੀਤਾ ਜਾਂਦਾ ਸੀ। ਜਦੋਂ ਇਹਨਾਂ ਦੀ ਸਰਕਾਰ ਬਣ ਗਈ, ਪਹਿਲਾਂ ਤਾਂ ਸਾਰਿਆਂ ਨੇ ਮਾਨਤਾ ਦਿੱਤੀ ਨਹੀਂ, ਦੇਸ਼ ਦੀਆਂ ਜਿਹੜੀਆਂ ਬੜੇ ਬੜੇ ਦੇਸ਼ ਸੀਗੇ, ਹੌਲੀ ਹੌਲੀ ਸਾਰਿਆਂ ਨੇ ਦੇ ਦਿੱਤੀ, ਇੰਡੀਆ ਨੇ ਵੀ ਦੇ ਦਿੱਤੀ। ਸੋ ਕਹਿੰਦੇ ਨਹੀਂ ਹੁੰਦੇ, ਬਾਗੀ ਤੋਂ ਬਾਦਸ਼ਾਹ ਬਣਨ ਲੱਗੇ ਟਾਈਮ ਨਹੀਂ ਲੱਗਦਾ। ਜਦੋਂ ਬੰਦਾ ਬਾਦਸ਼ਾਹ ਬਣ ਜਾਂਦਾ ਫਿਰ ਸਾਰੇ ਸਲੂਟ ਮਾਰਨ ਲੱਗ ਪੈਂਦੇ ਆ। ਜਦੋਂ ਬਾਗੀ ਹੁੰਦੇ ਆ ਤਾਂ ਉਸ ਸਮੇਂ ਹਰੇਕ ਹੀ ਉਹਨਾਂ ਨੂੰ ਖਾੜਕੂ, ਅੱਤਵਾਦੀ, ਵੱਖਵਾਦੀ ਕਹਿੰਦੇ ਹੁੰਦੇ ਆ। ਸੋ ਜਿੰਨਾ ਚਿਰ ਕਿਸੇ ਵੀ ਕੌਮ ਦੇ ਕੋਲ ਰਾਜ ਨਹੀਂ ਆਉਂਦਾ ਹੈਗਾ, ਉਨਾ ਚਿਰ ਉਹ ਵੱਖਵਾਦੀ, ਅੱਤਵਾਦੀ ਜਾਂ ਉਗਰਵਾਦੀ ਉਹ ਰਹਿੰਦੀ ਆ। ਜਦੋਂ ਰਾਜ ਆ ਜਾਂਦਾ ਆ, ਫਿਰ ਸਾਰੇ ਹੀ ਦੇਸ਼, ਰਾਜ, ਲੋਕ ਸਲਾਮਾਂ ਠੋਕਣ ਲੱਗ ਪੈਂਦੇ ਆ। ਜਾਣਕਾਰੀ ਵਧੀਆ ਲੱਗੀ ਤਾਂ ਥੱਲੇ ਕਮੈਂਟ ਕਰਕੇ ਦੱਸ ਦਿਓ, ਜੇਕਰ ਕੋਈ ਕਮੀ ਪੇਸ਼ੀ ਆ ਤਾਂ ਵੀ ਜ਼ਰੂਰ ਦੱਸਿਓ, ਅੱਗੇ ਤੋਂ ਉਹ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।